ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਸ਼ੋਭਿਤ ਹੈ ਮੇਰਾ ਨਾਮ।
ਇਹ ਕੀ ਗੱਲ ਹੋਈ ਇੱਥੇ?
ਵੱਡੇ ਭਾਜੀ, ਇੱਧਰੋਂ ਮੈਂ ਆਉਂਦਿਆ ਸੀ ਵਾਪਸੀ, ਮਤਲਬ ਕਿ ਸਮਾਨ ਵਾਪਸ ਦੇਣ ਜਾਣਾ ਸੀ, ਤੇ ਮੈਂ ਆਉਂਦਿਆ ਤਾਂ ਇੱਧਰੋਂ ਕਾਨੇ ਤੋਂ ਨਿਕਲੀ ਸੀ ਇੱਕ ਲੇਡੀਜ਼ ਬੱਚੇ ਦੇ ਨਾਲ ਹੀ ਸਮੇਤ। ਉਹ ਕਿਤੇ ਨਾ ਇਹਨਾਂ ਨੂੰ ਇਹ ਕੀ ਕਹਿੰਦੇ, ਬੱਚੇ ਨੂੰ ਫੜ ਕੇ ਅੰਦਰ ਨੂੰ ਵਾੜਨ ਦੇ ਸੀ, ਪਰਸ ਪਿੱਛੇ ਨੂੰ ਸੀ। ਉਹਨੇ ਕੀ ਕੀਤਾ, ਮੁੰਡਾ ਆਇਆ, ਦੋ ਬਾਈਕ ਤੇ ਸੀ, ਠੀਕ ਹੈ, ਬਾਈਕ ਤੋਂ ਆਏ, ਉਹ ਸਿੱਧਾ ਬਾਈਕ ਦਾ ਝਟਕਾ ਮਾਰਿਆ ਇਹਨਾਂ ਨੂੰ, ਲੇਡੀਜ਼ ਨੂੰ ਸੁੱਟ ਦਿੱਤਾ ਥੱਲੇ। ਲੇਡੀਜ਼ ਥੱਲੇ ਡਿੱਗ ਗਈ, ਪਰਸ ਹੱਥ 'ਚ ਫੜਿਆ ਤੇ ਮੈਂ ਦੇਖਿਆ ਕਿ ਖੋਹਣ ਦੇ ਪਏ ਸੀ ਤੇ ਮੈਂ ਨਾਲ ਹੀ ਗੱਡੀ ਲਾ ਲਈ। ਗੱਡੀ ਲਾਈ ਤਾਂ ਮੈਂ ਅੱਗੇ ਸੁੱਟਤੀ ਗੱਡੀ। ਮੈਂ ਕਿਹਾ ਚੱਲ ਫੜ ਲੈਂਦੇ ਆ ਸਾਰੇ ਜਣੇ, ਵਾਧਾ ਜਾਏਗਾ ਸਗੋਂ।
ਤੇ ਉਹਨਾਂ ਕੋਲ ਕੋਈ ਵੈਪਨ ਵੂਪਨ ਵੀ ਹੈਗਾ ਸੀ?
ਵੈਪਨ ਸੀ ਇੱਕ, ਇੱਕ ਪਿਸਟਲ ਸੀ।
ਅੱਛਾ, ਦੋਨੋਂ ਮੁੰਡਾ ਕੋਲ ਸੀ ਕਿ ਇੱਕੋ ਹੀ ਸੀ?
ਦੋ ਮੁੰਡੇ ਸੀ।
ਅੱਛਾ,
ਕਿੱਥੇ ਸੀ ਮੋਟਰਸਾਈਕਲ ਤੇ ਜਾਂ?
ਮੋਟਰਸਾਈਕਲ ਤੇ ਸੀ।
ਨੰਬਰ ਨੋਟ ਕੀਤਾ ਤੁਸੀਂ ਉਹਦਾ?
ਨੰਬਰ ਨਹੀਂ ਨੋਟ ਕੀਤਾ, ਨੰਬਰ ਹੀ ਪਲੇਟਾਂ ਨਹੀਂ ਸੀ।
ਕਿਹੜੇ ਰੰਗ ਦਾ ਮੋਟਰਸਾਈਕਲ ਸੀ?
ਰੈੱਡ ਕਲਰ ਦਾ।
Red colour. ਇਹ ਕਿੰਨੇ ਕੁ ਵਜੇ ਦਾ ਵਾਕਿਆ ਹੈ?
ਇਹ ਹੋ ਗਏ ਦਸ ਪੰਦਰਾਂ ਵੀਹ ਮਿੰਟ ਹੋਏ ਹੋਣੇ।
ਅੱਛਾ,
ਠੀਕ ਹੈ।
ਦੋ ਦੂਜੇ ਤੀਜੇ ਦਿਨ ਤੁਹਾਡਾ ਕੋਈ ਗਵਰਨਰ, ਕੋਈ ਸੀਐਮ ਆਇਆ ਰਹਿੰਦਾ ਵਾ। ਬੁਲਾਓ ਆਪਣੇ ਸੀਪੀ ਸਾਹਿਬ ਨੂੰ, ਸਾਰਿਆਂ ਨੂੰ ਇੱਥੇ।
ਸਰ, ਕੀ ਨਾਮ ਹੈ, ਕੀ ਗੱਲ ਹੋਈ ਹੈ?
ਉਹ ਯਾਰ, ਨਾਮ ਨੂੰ ਛੱਡੋ, ਅਸੀਂ ਇੱਕ ਆਮ ਨਾਗਰਿਕ ਆ, ਚਾਹੇ ਮੈਂ ਪਾਰਟੀ ਨਾਲ ਕਰਾਂ, ਪਰ ਇਹ ਗੱਲ ਕਿ ਇਦਾਂ ਸ਼ਰੇਆਮ ਤੁਸੀਂ ਬੰਦੂਕਾਂ ਕੱਢੋਗੇ? ਇਹ ਅਮਰ ਪੰਜਾਬ, ਇਹ ਅੰਮ੍ਰਿਤਸਰ ਸਿਫਤੀ ਦਾ ਘਰ।
ਇੱਕ ਵਾਰ ਖੁੱਲ ਕੇ ਗੱਲ ਦੱਸ ਦਿਓ, ਹੋਇਆ ਕੀ ਇੱਥੇ?
ਇਹ ਇਹ ਪਰਿਵਾਰ ਜੀ ਇੱਥੇ ਦੁਕਾਨਾਂ ਤੇ ਲੰਚ ਕਰ ਲੰਚ ਕਰ ਰਿਹਾ ਸੀ, ਪੂੜੀਆਂ ਖਾ ਕੇ ਬਾਹਰ ਨਿਕਲਿਆ ਵਾ ਤਾਂ ਆਪਣੇ ਬੈ- ਗੱਡੀ 'ਚ ਬੈਠਣ ਲੱਗੇ, ਸਾਹਮਣੇ ਆ ਲੱਗੀ ਗੱਡੀ ਖੜੀ ਆ, ਇਹ 'ਚ ਬੈਠਣ ਲੱਗੇ ਤਾਂ ਉਹਨੇ ਹ- ਹੱਥ ਪਾਇਆ, ਇਹ ਪਿੱਛੇ ਭੱਜੇ, ਉਹ ਅੱਗੇ ਇੱਥੇ ਟਕਰਾਇਆ ਵਾ ਤਾਂ ਉਹਨੇ ਨਾਲ ਹੀ ਇਹਨਾਂ ਨੂੰ ਫੜਦੇ ਵੇਲੇ ਬੰਦੂਕ ਕਰਤੀ, ਵੈਪਨ ਨਾਲ ਕੱਢਤਾ ਜੀ ਸ਼ਰੇਆਮ।
ਵੈਪਨ ਵੀ ਸੀ ਉਹਨਾਂ?
ਸਾਰੇ ਆ ਬੈ- ਪੁੱਛੋ ਸਾਰੇ ਬੰਦੇ ਇੱਥੇ ਖਲੋ-
ਹਾਲ ਕਿਵੇਂ ਦੇਖਦੇ ਹੋ ਇੰਨੀ ਭਰੇ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ?
ਅਗਰ ਲਾਰੈਂਸ ਰੋਡ ਦੇ ਵਿੱਚ ਇਹ ਹਾਲ ਆ ਤਾਂ ਬਾਕੀ ਜਗ੍ਹਾ ਦੇ ਵਿੱਚ ਕੀ ਹੋਏਗਾ? ਇਹ ਕਹਿੰਦੇ ਅਸੀਂ ਸਾਡਾ ਅਹ, ਸ਼ਹਿਰ ਬੜਾ ਵਧੀਆ ਵਾ।
ਇਹ ਕਹਿੰਦੇ ਆ ਜੀ ਇਹ ਬਾਹਰੋਂ ਟੂਰਿਸਟ ਆਏ, ਏਦਾਂ ਤੁਹਾਨੂੰ ਕੀ ਲੱਗਦਾ ਹੋਰ ਟੂਰਿਸਟ ਆ ਸਕਦੇ?
ਏਦਾਂ ਟੂਰਿਸਟ ਕਿਹੜਾ ਆਏਗਾ ਜੀ? ਲੱਖਾਂ ਰੁਪਏ ਦਾ ਸਮਾਨ ਚਲਾ ਗਿਆ ਉਹਨਾਂ ਦੇ ਵਿਚਾਰਿਆਂ ਦਾ, ਉਹਨਾਂ ਦੀ ਹੁਣੀ ਫਲਾਈਟ ਹੈ ਜਾਣ ਦੀ। ਉਹ ਦੇਖੋ ਗੱਡੀਆਂ ਏਅਰਪੋਰਟ ਚੱਲੀਆਂ, ਉਹ ਵੇਖੋ, ਉਹ ਦੇਖੋ, ਟੋ ਘੁਮਾਓ ਨਾ, ਟੋ ਵਾਲੇ ਬੰਦੇ ਘੁੰਮਣ ਡਏ ਆ। ਇਹ ਕੀ ਕਰਨ ਡਏ ਇੱਥੇ ਹੈ?
ਇਹ ਪ੍ਰਸ਼ਾਸਨ ਦੀ ਨਲਾਇਕੀ ਸਮਝਦੇ ਹੋ ਤੁਸੀਂ ਜੀ ਦੀ?
ਪ੍ਰਸ਼ਾਸਨ ਹੈ ਇਹ, ਪ੍ਰਸ਼ਾਸਨ ਹੈ। ਭਗਵੰਤ ਮਾਨ ਨੂੰ ਡੁੱਬ ਮਰਨਾ ਚਾਹੀਦਾ।
ਸਵੇਰੇ ਸਵੇਰੇ ਸਵੇਰ ਟਾਈਮ ਤੇ ਰੱਬ ਦੇ।
ਆ ਦੁਪਹਿਰ ਦਾ ਟਾਈਮ ਆ, ਦੱਸੋ ਕਿ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕੀ ਪੋਜੀਸ਼ਨ ਆ ਤੁਹਾਡੀ। ਇਹ ਸ਼ਹਿਰ ਆ ਅੰਮ੍ਰਿਤਸਰ, ਸਿਫਤੀ ਦਾ ਘਰ, ਸ਼ਰੇਆਮ ਗੁੰਡਾਗਰਦੀ, ਲਾਅ ਐਂਡ ਆਰਡਰ ਦੀ ਧੱਜੀਆਂ ਉੱਡੀਆਂ ਪਈਆਂ ਤੁਹਾਡੀਆਂ।
मेरे से नहीं खींचा ना तो उनका तो।
चलो, क्या वारदात हुई है अभी जो आपके साथ जो आपके रिलेटिव हैं, क्या वारदात हुई है?
हम कान्हा से पूड़ी खा के बाहर निकले हैं। जैसे हम बाहर निकले, गाड़ी का ड्राइवर सो रहा था। हमने नॉक करने के लिए उसके दरवाजे पे नॉक किया तो इतने में पीछे से एक बाइक आई, वो उन्होंने हाथ से बैग खींच लिया मेरी मदर के। और जैसे ही वो आगे गए तो एक बा- लड़के ने पीछे से आके उनको देख लिया कि वो स्नैच कर रहा है। उसने एक्टिवा उनको फंसाई, उनकी बाइक गिर गई। पर जैसे उसको पकड़ने लगे, उसने तीन जनों को गन दिखाई, सा- सारी तरफ गन घुमाई और वो भाग गए।
कितने कितने लोग थे बाइक पे?
वो बाइक पे दो लड़के थे।
तो क्या नाम है आपकी मदर का?
रीटा, रीटा कोचर।
कहाँ क्या क्या यहाँ पे लॉरेंस रोड क्या करने आए थे?
हम कान्हा पूड़ी खाने आए थे, बस निकलने लगे थे, वापस जा रहे थे दिल्ली।
आप अमृतसर के हो या बाहर से?
दिल्ली से आए थे वो लोग, दिल्ली से आए थे, मैं तो अमृतसर से।
दिल्ली से। अ, आप यहाँ से, ठीक।
तो आपके डॉक्यूमेंट्स वगैरह सारा कुछ क्या क्या
सब कुछ था, कैश था, बहुत कुछ था।
पर्स में?
हम्म, सारी बिलोंगिंग।
तो अभी कंप्लेंट दे दी आपने पुलिस को?
हाँ जी।
कोई सीसीटीवी वगैरह आई है इसकी?
हाँ, सैंडोज होटल में आई, बाकी तो कुछ
कोई सीनियर अधिकारी यहाँ पर पहुंचे अभी तक?
कुछ आए हैं भी हैं, पर अभी ऐसा अच्छे से आपको टाइम नहीं लगा शायद।
ठीक है, सीसीटीवी में आया कुछ?
हाँ, सैंडोज में आया, दिख रहा है, स्नैच भी हो रही है और गन भी दिखा रहा है, प्रॉपर क्लियर दिख रहा है।